ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਉਹ ਗੱਲਬਾਤ ਕਰਨੀ ਆਪਾਂ ਵਿਆਹਾਂ ਬਾਰੇ। ਬਈ ਵਿਆਹਾਂ ਦੀਆਂ ਤਕਰੀਬਨ ਤਕਰੀਬਨ ਜੋ ਵੀ ਰਸਮਾਂ ਹੁੰਦੀਆਂ ਨੇ, ਜਿਹੜੀਆਂ ਤਾਂ ਦੇਖੋ ਦੁਨੀਆਂਦਾਰੀ ਵਾਲੀਆਂ ਨੇ ਰਸਮਾਂ, ਜਿਹੜੀਆਂ ਸਾਡੇ ਬਜ਼ੁਰਗਾਂ ਤੋਂ ਚੱਲੀਆਂ ਆਉਂਦੀਆਂ ਨੇ, ਉਹਨਾਂ ਰਸਮਾਂ ਤੋਂ ਤਾਂ ਹੋ ਗਏ ਅਸੀਂ ਵਾਂਝੇ, ਉਹ ਕਰਤੀਆਂ ਅਸੀਂ ਬੇਟੈਮੀਆਂ। ਜਿਹੜੀਆਂ ਹੋਰ ਅੱਜ ਕੱਲ੍ਹ ਦੇ ਫਜ਼ੂਲ ਗੱਲਾਂ ਬਾਤਾਂ ਨੇ, ਫਜ਼ੂਲ ਫੰਕਸ਼ਨ 'ਚ ਆਪਾਂ ਨੇ ਹੋਰੇ ਗੱਲਾਂ ਵਾੜਤੀਆਂ, ਜਿਨ੍ਹਾਂ ਦਾ ਕੋਈ ਮਤਲਬ ਜਿਹਾ ਹੀ ਨਹੀਂ ਬਣਦਾ ਹੈਗਾ, ਸ਼ੁਗਲ ਮੇਲਾ, ਉਹਨਾਂ ਨੂੰ ਅਸੀਂ ਅਹਿਮੀਅਤ ਵੱਧ ਦਿੰਦੇ ਹਾਂ। ਠੀਕ ਹੈ ਜੀ। ਦੇਖੋ, ਜੋ ਸਿਆਣਿਆਂ ਦਾ ਕਹਿਣਾ ਹੈ, ਆਪਾਂ ਸੁਣਦੇ ਵੀ ਆਏ ਹਾਂ, ਅੱਜ ਵੀ ਸੁਣਦੇ ਹਾਂ। ਸਿਆਣੇ ਕਹਿੰਦੇ ਨੇ ਭਾਈ ਟਾਈਮ ਨਾਲ ਜੰਨ ਚੜ੍ਹੇ ਘਰੋਂ, ਉਹੀ 9:30, 10 ਦਾ ਹੱਦ ਟਾਈਮ ਹੈ, ਹੱਦ ਟਾਈਮ ਹੈ 10। ਤੇ ਉਦੋਂ ਬਾਅਦ 12 ਵਜੇ ਤੋਂ ਪਹਿਲਾਂ ਆਨੰਦ ਹੋ ਜਾਣ। ਠੀਕ ਹੈ ਜੀ। ਉਦੋਂ ਬਾਅਦ 4 ਕੁ ਵਜੇ ਆਪਾਂ ਕਾਰਡਾਂ 'ਚ ਵੀ ਲਿਖਾਉਂਦੇ ਆ ਵੀ 4 ਕੁ ਵਜੇ ਡੋਲੀ ਦੀ ਵਿਦਾਈ ਹੋ ਜਾਵੇ, ਡੋਲੀ ਵਿਦਾ ਹੋ ਜਾਵੇ। ਜਦੋਂ 4 ਵਜੇ ਡੋਲੀ ਵਿਦਾ ਹੋ ਗਈ, ਮਹਾਰਾਜ ਦੀ ਕਿਰਪਾ ਨਾਲ ਟਾਈਮ ਨਾਲ ਫਿਰ ਬੱਚੇ ਘਰ ਪਹੁੰਚ ਜਾਂਦੇ ਨੇ। ਹੁਣ ਅਸੀਂ ਕੀ ਕਰਦੇ ਹਾਂ, ਜਿਹੜੀਆਂ ਅਸੀਂ ਝੂਠੀਆਂ ਸ਼ੋਸ਼ੇਬਾਜ਼ੀਆਂ 'ਚ ਫਸ ਗਏ। ਦੇਖੋ, ਗੱਲਾਂ ਦਾ ਬੁਰਾ ਨਾ ਮਨਾਇਓ, ਅਸੀਂ ਵੀ ਧੀਆਂ ਪੁੱਤਾਂ ਵਾਲੇ ਹਾਂ। ਬਿਲਕੁਲ ਬਹੁਤ ਚਾਅ ਹੁੰਦਾ, ਗੋਡੇ ਗੋਡੇ ਚਾਅ ਹੁੰਦਾ ਸਭ ਨੂੰ ਧੀਆਂ ਪੁੱਤਾਂ ਦੇ ਰਿਸ਼ਤਿਆਂ ਦਾ, ਭੈਣਾਂ ਭਾਈਆਂ ਦੇ ਵਿਆਹਾਂ ਦਾ, ਧੀਆਂ ਪੁੱਤਾਂ ਦੇ ਵਿਆਹਾਂ ਦਾ। ਪਰ ਕੁਛ ਚੀਜ਼ਾਂ, ਕੁਛ ਗੱਲਾਂ ਉਹ ਨੇ ਜਿਹੜੀਆਂ ਸਾਨੂੰ ਆਪਣੇ ਕਾਬੂ ਹੇਠ ਰੱਖਣੀਆਂ ਚਾਹੀਦੀਆਂ ਇਹ ਖੁਸ਼ੀ ਦੇ ਨਾਲ ਨਾਲ। ਜਿਹੜਾ ਅੱਜ ਦਾ ਲਾ ਲਓ ਵਿਆਹ ਏ, ਰਾਤ ਨੂੰ ਜਾਗੋ 1:30, 2 ਵਜੇ ਥਾਈਂ ਆਰਾਮ ਨਾਲ ਚੱਲਦੀ ਹੈ, ਉੱਪਰ ਟਾਈਮ ਹੋ ਸਕਦਾ, ਘੱਟ ਨਹੀਂ ਹੋ ਸਕਦਾ। ਜਾਗੋ ਵਿੱਚ ਆਪਾਂ ਨੇ ਸਭ ਆਪਣੇ ਸਕੇ ਸੰਬੰਧੀ, ਭੈਣ ਭਾਈ, ਆਪਣੇ ਪ੍ਰਾਹੁਣੇ, ਜਵਾਈ ਭਾਈ ਸਭ ਆਏ ਹੁੰਦੇ ਨੇ। ਦੇਖੋ ਜੀ, ਜਿਹੜਾ ਅਸੀਂ ਕਾਰਡ ਦੇ ਕੇ ਸੱਦ ਲਿਆ, ਉਹਨਾਂ ਦੀ ਜ਼ਿੰਮੇਵਾਰੀ ਸਾਡੀ ਬਣਦੀ ਹੈ। ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਅਸੀਂ ਲੱਡੂ ਪਕੌੜੀਆਂ ਖਾਣ ਨੂੰ ਉਹ ਸੱਦੇ ਆ, ਆਪਣੇ ਘਰ ਪਹੁੰਚਣ ਨਾ ਪਹੁੰਚਣ, ਇਹ ਗੱਲ ਨਹੀਂ ਜੀ ਹੈਗੀ। ਉਹ ਸਾਡੇ ਨੇ। ਜਦੋਂ ਅਸੀਂ ਜਾਗੋ ਸ਼ਾਮ ਨੂੰ ਆਪਣੀ ਸ਼ੁਰੂ ਹੁੰਦੀ ਹੈ, ਜਿਹੜਾ ਬਟਨਾ ਹੈ, ਬਹੁਤ ਵਧੀਆ ਰਸਮ ਹੈ ਬਟਨੇ ਦੀ, ਪਰ ਉਹ ਰਸਮ ਨੂੰ ਅਸੀਂ ਖਿੱਚ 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 ਕੇ ਘੱਟੋ ਘੱਟ ਵੀ 8:30, 9 ਵਜੇ ਥਾਈਂ ਲੈ ਜਾਂਦੇ ਹਾਂ। ਠੀਕ ਹੈ ਜੀ। ਅਸੀਂ ਇਹ ਨਹੀਂ ਸੋਚਦੇ, ਉਸ ਟਾਈਮ ਖੁਸ਼ੀ 'ਚ ਇੰਨੇ ਭਗਲੇ ਹੁੰਦੇ ਹਾਂ, ਅਸੀਂ ਇਹ ਨਹੀਂ ਸੋਚਦੇ ਵੀ ਜਿਹੜੇ ਆ ਕੁਰਸੀਆਂ 'ਤੇ ਬੈਠੇ ਨੇ ਸਾਡੇ ਚੜ੍ਹੇ, ਸਾਡੇ ਜਵਾਈ ਭਾਈ, ਸਾਡੇ ਧੀਆਂ ਪੁੱਤ, ਉਹਨਾਂ 'ਚੋਂ ਕਈਆਂ ਨੇ ਘਰ ਨੂੰ ਵੀ ਵਾਪਸ ਰਾਤ ਨੂੰ ਜਾਣਾ ਹੁੰਦਾ ਹੈ। ਕਈਆਂ ਦੀਆਂ ਮਜਬੂਰੀਆਂ ਹੁੰਦੀਆਂ ਨੇ। ਕਈ ਬੱਚੇ ਕਹਿ ਦਿੰਦੇ ਨੇ ਵੀ ਕਾਹਨੂੰ ਇੱਥੇ ਨੂੰ ਕੱਪੜੇ ਚੱਕਣੇ, ਆਪਣੇ ਘਰੋਂ ਹੀ ਕੱਲ੍ਹ ਨੂੰ ਤਿਆਰ ਹੋ ਕੇ ਆ ਜਾਵਾਂਗੇ। ਚਲੋ ਕੋਈ ਗੱਲ ਨਹੀਂ, ਇਹ ਇੱਕ ਦਿਨ ਦੀ ਗੱਲ ਹੁੰਦੀ ਹੈ, ਗੱਲ ਇੱਕੋ ਦਿਨ ਦੀ ਹੁੰਦੀ ਹੈ, ਪਰ ਇਹ ਗੱਲ ਆ ਜਾਂਦੀ ਹੈ ਨਫੇ ਦੀ ਤੇ ਨੁਕਸਾਨ ਦੀ। ਜਦੋਂ ਅਸੀਂ 8:30, 9 ਵਜਾ ਤੇ ਬਟਨੇ ਨੂੰ, ਉਦੋਂ ਬਾਅਦ ਫਿਰ ਟਾਈਮ ਲੱਗ ਜਾਂਦਾ ਹੈ ਉੱਥੇ। ਘੱਟੋ ਘੱਟ ਜਾਂ ਸਾਰਿਆਂ ਨੇ ਟੋਟਲੀ ਫੋਟੋਆਂ ਕਰਾਉਣੀਆਂ, ਘੱਟੋ ਘੱਟ ਜਦ ਬੱਚਾ ਬਟਨੇ 'ਤੇ ਬਹਿ ਗਿਆ ਪੀੜ੍ਹੀ 'ਤੇ ਆ ਕੇ, ਉਹਦੇ 1.5-2 ਘੰਟੇ ਆਰਾਮ ਨਾਲ ਹੈ। ਠੀਕ ਹੈ ਜੀ। 10 ਵਜੇ, 10:30 ਵਜੇ ਦੇ ਕਰੀਬ ਸਾਡਾ ਡੀਜੇ ਸਟਾਰਟ ਹੁੰਦਾ ਹੈ। ਡੀਜੇ ਸ਼ੁਰੂ ਹੋ ਕੇ, ਨੱਚਣਾ ਟੱਪਣਾ ਸ਼ੁਰੂ ਹੋ ਕੇ, ਰਾਤ ਨੂੰ ਅਜੇ ਬੀਬੀਆਂ ਭੈਣਾਂ ਤਾਂ ਵਿਚਾਰੀਆਂ ਥੱਕ ਟੁੱਟ ਕੇ ਪੈ ਪੂ ਜਾਣਗੀਆਂ ਆਪਣੇ ਆਪਣੇ ਬੱਚਿਆਂ ਨੂੰ ਲੈ ਕੇ, ਪਰ ਜਿਹੜੇ ਵੀਰ ਨੇ, ਸਾਡੀਆਂ ਕੀਮਤੀ ਚੀਜ਼ਾਂ, ਜਿਨ੍ਹਾਂ ਨੇ ਗੱਡੀ ਚਲਾਉਣੀ ਹੈ, ਉਹ 2-2 ਵਜੇ ਥਾਈਂ ਨੱਚੀ ਜਾਂਦੇ ਨੇ। ਫਿਰ ਸ਼ਰਾਬ ਖੁੱਲ੍ਹੀ ਚੱਲੀ ਜਾਂਦੀ ਹੈ। ਮੈਂ ਗੱਲ ਸ਼ਰਾਬ ਦੀ ਨਹੀਂ ਕਰੀ ਇੱਥੇ, ਗਲਤ ਨਾ ਲੈ ਜਿਓ। ਗੱਲ ਕਰੀ ਹੈ ਅਸੀਂ ਆਪਣੀ ਸੇਫਟੀ ਦੀ, ਠੀਕ ਹੈ। ਚਲੋ, ਖੁਸ਼ੀ ਦੇ ਮੌਕੇ 'ਤੇ ਜਵਾਈ ਭਾਈ ਪੀਂਦੇ ਹੁੰਦੇ ਨੇ, ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਮੈਂ ਗੱਲ ਕਰਦੀ ਹਾਂ ਸੇਫਟੀ ਦੀ। ਦੇਖੋ, ਮੈਂ ਵੀ ਤੁਹਾਨੂੰ ਦੱਸੂੰਗੀ ਵੀ ਮੈਂ ਗੱਲ ਕਿਉਂ ਕੀਤੀ ਹੈ, ਠੀਕ ਹੈ। ਤੇ ਜਦੋਂ ਸਾਡੇ ਜਵਾਈ ਭਾਈ ਰਾਤ ਨੂੰ ਪੀ ਕੇ ਤੁਰ ਪੈਂਦੇ ਨੇ ਗੱਡੀਆਂ ਲੈ ਕੇ, ਫਿਰ ਕਿਤੇ ਨਾ ਕਿਤੇ ਅਸੀਂ ਰਿਸਕ 'ਚ ਆ ਜਾਂਦੇ ਹਾਂ। ਠੀਕ ਹੈ ਜੀ। ਭਾਵੇਂ ਉਹ ਮੁੰਡਿਆਂ ਦੇ ਦੋਸਤ ਜਾਂਦੇ ਆ, ਭਾਵੇਂ ਉਹ ਸਾਡੇ ਜਵਾਈ ਭਾਈ ਜਾਂਦੇ ਆ, ਭਾਵੇਂ ਸਾਡਾ ਕੋਈ ਹੋਰ ਰਿਸ਼ਤਾ ਜਾਂਦਾ ਹੈ, ਉਹ ਸਾਡਾ ਹੀ ਆਪਣਾ ਸੱਦਿਆ ਹੋਇਆ ਤੇ ਸਾਡੀ ਹੀ ਜ਼ਿੰਮੇਵਾਰੀ ਬਣਦੀ ਹੈ। ਠੀਕ ਹੈ ਜੀ। ਜਾਂ ਤਾਂ ਅਗਲੇ ਨੂੰ ਜਾਣ ਨਾ ਦਿਓ। ਜੇ ਤੁਹਾਨੂੰ ਪਤਾ ਵੀ ਭਾਈ ਫਲਾਣੇ ਫਲਾਣੇ ਨੇ ਮੁੜਨਾ, ਤਾਂ ਜਿਹੜਾ ਇਹ ਤੁਹਾਡਾ ਰਾਤ ਦੀ ਰਸਮ ਹੈ ਡੀਜੇ ਦੀ, ਬਟਨੇ ਦੀ, ਇਹ ਤੁਸੀਂ ਆਪਣੀ ਟਾਈਮ ਨਾਲ ਨਿਬੇੜ ਲਓ। ਅਗਲਾ ਟਾਈਮ ਨਾਲ ਧੀਆ ਪੁੱਤ ਜਿਹਦਾ ਹੈਗਾ ਆਪਣੇ ਘਰ ਪਹੁੰਚ ਜਾਵੇ। ਆ ਜਾਓ ਹੁਣ ਦੂਏ ਦਿਨ 'ਤੇ, ਵਿਆਹ 'ਤੇ।
ਰਾਤ ਦੇ ਜਿਹੜੇ 1:30-2 ਵਜੇ ਪਏ ਆ, ਉਹ ਕਦ ਸਾਝਰੇ ਉੱਠ ਖੜਨਗੇ? ਉਹਨਾਂ ਨੇ ਉਹੀ 8:30-9 ਵਜੇ ਉੱਠਣਾ ਹੈ। ਠੀਕ ਹੈ ਜੀ, 8:30-9 ਵਜੇ ਅਜੇ ਕਿਸੇ ਨੂੰ ਵਾਸਤਾ ਨਹੀਂ ਹੁੰਦਾ ਬਈ ਤਿਆਰ ਹੋਣਾ ਹੈ। ਕੋਈ ਪੱਗ ਤੋਂ ਬਗੈਰ ਫਿਰਦਾ ਹੁੰਦਾ ਹੈ, ਕੋਈ ਨਹਾਉਣ ਤੋਂ ਬਗੈਰ ਫਿਰਦਾ ਹੁੰਦਾ ਹੈ। ਆਪਾਂ ਆਮ ਵਿਆਹਾਂ 'ਚ ਦੇਖਦੇ ਹਾਂ, ਆਪਾਂ ਕਿਹੜਾ ਕੋਈ ਸੁਣੀ ਸੁਣਾਈ ਗੱਲ ਕਰਦੇ ਹਾਂ। ਅਤੇ ਉਦੋਂ ਬਾਅਦ ਰੱਬ ਤੁਹਾਡਾ ਕਰੇ ਭਲਾ, ਸਾਡੀ ਜੰਨ ਨੂੰ ਚੜ੍ਹਨ ਨੂੰ, ਕਿਉਂਕਿ ਸਿਹਰਾਬੰਦੀ ਹੋ ਗਈ, ਹੋਰ ਸ਼ਗਨ ਹੋ ਗਏ, ਸੁਰਮਾ ਹੋ ਗਿਆ, ਸ਼ਹੀਦਾਂ 'ਤੇ ਗੁਰਦੁਆਰੇ ਮੱਥਾ ਟੇਕਦਿਆਂ ਟੇਕਦਿਆਂ ਨੂੰ ਆਪਾਂ ਨੂੰ ਘੱਟੋ ਘੱਟ ਵੀ 11:30 ਆਪਾਂ ਆਪਣੇ ਘਰੇ ਵਜਾ ਦਿੰਦੇ ਹਾਂ। ਫੇਰ ਜਾਂਦੀ ਸਾਰ ਸਾਨੂੰ ਜੇ ਤਾਂ ਅਸੀਂ ਬਹੁਤ ਵਧੀਆ ਆਪਣੇ ਬਜ਼ੁਰਗਾਂ ਦੇ ਕਹਿਣ 'ਤੇ ਚੱਲਦੇ ਹਾਂ, ਫੇਰ ਤਾਂ ਅਗਲਾ ਰੀਬਨ ਕਟਾਈ ਤੋਂ ਪਹਿਲਾਂ ਜਾ ਕੇ ਗੁਰੂ ਘਰ ਆਨੰਦ ਲੈ ਲੈਂਦਾ ਹੈ। ਠੀਕ ਹੈ ਜੀ, ਉਹ ਆਨੰਦ ਕਿਤੇ ਨਾ ਕਿਤੇ 12-1 ਦੇ ਵਿਚਾਲੇ ਵਿਚਾਲੇ ਜੇ ਹੋ ਜਾਂਦੇ ਨੇ। ਜੇ ਸਿੱਧੀ ਜੰਨ ਪੈਲਸ 'ਚ ਚਲੇ ਗਈ, ਫੇਰ ਮਿਲਣੀਆਂ ਆ ਗਈਆਂ, ਰੀਬਨ ਕਟਾਈ ਆ ਗਈ, ਉਦੋਂ ਬਾਅਦ ਸਾਨੂੰ ਕੈਮਰੇ ਵਾਲਾ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦਾ ਲੈ ਕੇ। ਠੀਕ ਹੈ ਜੀ, ਉਦੋਂ ਬਾਅਦ ਕਿਤੇ ਜਾ ਕੇ ਆਨੰਦ ਹੋਣੇ ਆ। ਨੰਦਾਂ ਨੂੰ ਘੱਟੋ ਘੱਟ ਵੀ 2, 2:30, 3 ਵੱਜ ਜਾਂਦੇ ਨੇ। ਠੀਕ ਹੈ ਜੀ, ਜਿਹੜੇ ਵਿਚਾਰੇ ਮਾਤੜ ਹੁੰਦੇ ਨੇ ਵੀ ਜਿਨ੍ਹਾਂ ਨੇ ਆ ਕੇ ਕੋਈ ਪਸ਼ੂ ਦੇਖਣਾ ਹੈ, ਕੁਛ ਵੀ ਘਰ ਦੇ 100 ਕੰਮ ਕਾਜ ਹੁੰਦੇ ਨੇ, ਅਗਲੇ ਫਿਰ ਖੁੱਚਾਂ ਖਾਣ ਲੱਗ ਜਾਂਦੇ ਨੇ ਵੀ ਬੜਾ ਟਾਈਮ ਲੱਗ ਗਿਆ, ਹੁਣ ਕੀ ਕਰੀਏ। ਅੱਧੇ ਤਾਂ ਹੇਠੋਂ ਹੀ ਸ਼ਗਨ ਫੜਾ ਕੇ ਭੱਜੇ ਆਉਂਦੇ ਨੇ। ਠੀਕ ਹੈ ਜੀ, ਕੋਈ ਰੋਟੀ ਤੋਂ ਬਗੈਰ ਆ ਜਾਂਦਾ ਹੈ, ਕੋਈ ਵਿਚਾਰਾ ਲਾਈਨ 'ਚ ਲੱਗਿਆ ਰਹਿੰਦਾ ਹੈ ਨਾ। ਅਤੇ ਜਾਣੀ ਜਿਹੜਾ ਇਹ ਅਸੀਂ ਆਪਣਾ ਹੀ ਬਣਾ ਲਿਆ ਸਭ ਕੁਛ, ਬਜ਼ੁਰਗਾਂ ਦੀ ਕੋਈ ਗੱਲ ਨੂੰ ਫੋਲੋ ਨਹੀਂ ਕਰਦੇ ਅਸੀਂ। ਅਸੀਂ ਆਪਣਾ ਹੀ ਸਭ ਕੁਛ ਬਣਾ ਲਿਆ, ਬਸ ਸਾਡਾ ਹੀ ਰਾਜ ਹੈ। ਅਸੀਂ ਇੱਕ ਚੀਜ਼ ਤੋਂ ਡਰੀ ਜਾਂਦੇ ਹਾਂ, ਫਲਾਣਾ ਨਾ ਰੁੱਸ ਜਾਵੇ, ਢਿਮਕਾ ਨਾ ਰੁੱਸ ਜਾਵੇ। ਅਸੀਂ ਜਿਹੜੇ ਸ਼ੁਗਲ ਮੇਲੇ ਆ ਇਹ ਵਿਆਹਾਂ ਦੇ ਵਧਾ ਲਏ। ਉਦੋਂ ਬਾਅਦ ਫਿਰ ਤੁਹਾਡਾ ਰੱਬ ਕਰੇ ਭਲਾ, ਸ਼ਗਨ ਪੈਂਦੇ ਪਵਾਉਂਦੇ ਨੂੰ 6 ਵੱਜ ਜਾਂਦੇ ਨੇ, ਮੂੰਹ ਹਨੇਰਾ ਹੋਣ ਲੱਗ ਜਾਂਦਾ। ਜਦੋਂ ਕੁੜੀ ਅੰਦਰੋਂ ਨਿਕਲਦੀ ਹੈ ਨਾ, ਰਵਾਨਾ ਹੋਣ ਲਈ ਡੋਲੀ ਤਿਆਰ ਹੁੰਦੀ ਹੈ, ਦਿਨ ਦਾ ਛਪਾਓ ਹੋ ਜਾਂਦਾ ਹੈ। ਜਿਨ੍ਹਾਂ ਨੇ ਭੱਜਣਾ ਵਿਚਾਰੇ ਭੱਜ ਜਾਂਦੇ ਨੇ ਚੱਕ ਚੱਕ ਆਪਣੀਆਂ ਗੱਡੀਆਂ, ਬਈ ਇਹਨਾਂ ਨੇ ਤਾਂ ਇੱਥੇ ਹੀ ਬਾਜੇ ਵਜਾਈ ਜਾਣੇ। ਹੁਣ ਤੁਸੀਂ ਇਹ ਦੱਸੋ ਵੀ ਜਿਹੜੀਆਂ ਫਿਰ ਇੰਨੀਆਂ ਲੇਟ ਜੰਨਾਂ ਪਹੁੰਚਦੀਆਂ ਜਾਂ ਰਾਤ ਨੂੰ ਡੀਜੇ ਤੋਂ ਅਗਲੇ ਜਾਗੋ ਤੋਂ ਲੇਟ ਆਪਣੇ ਘਰ ਪਹੁੰਚਦੇ ਆ, ਉਹ ਰਿਸਕ 'ਚ ਹੈ ਕਿ ਨਹੀਂ? ਸਾਡੇ ਬੱਚੇ ਰਿਸਕ 'ਚ ਹੈ ਕਿ ਨਹੀਂ? ਜਿਹੜਾ ਵਿਆਹ ਕੇ ਜੋੜਾ ਆ ਰਿਹਾ ਹੈ ਉਹ ਰਿਸਕ 'ਚ ਹੈ ਕਿ ਨਹੀਂ? ਆਪਾਂ ਜਾ ਜਾਂਦੀਆਂ ਹੁੰਦੀਆਂ ਵੀ ਦੇਖੀਆਂ ਨੇ, ਦੇਖਦੇ ਹੀ ਹਾਂ ਆਪਾਂ ਸਭ ਕੁਛ ਨੈੱਟਾਂ 'ਤੇ, ਅਖਬਾਰਾਂ 'ਚ ਸਭ ਕੁਛ ਹੀ ਦੇਖਦੇ ਹਾਂ। ਅੱਖੋਂ ਓਝਲ ਦੇਖ ਕੇ ਵੀ ਕਰਨਾ ਤਾਂ ਕਰੀ ਜਾਓ। ਅਸੀਂ ਆਪਣੇ ਘਰਾਂ ਦੇ ਵਜੂਦ ਬਦਲ ਕੇ ਰੱਖਤੇ, ਨਾ ਸਾਡੇ ਸ਼ਗਨਾਂ ਦੇ ਟਾਈਮ ਰਹੇ ਨੇ, ਨਾ ਸਾਡੇ ਕਿਸੇ ਨੂੰ ਸੱਦੇ ਹੋਏ ਦੀ ਸਾਡੀ ਕੋਈ ਜ਼ਿੰਮੇਵਾਰੀ ਰਹੀ ਹੈ। ਸੱਦਣਾ ਸੱਦਣਾ ਅਸੀਂ ਜ਼ਿੰਮੇਵਾਰੀ ਸਮਝ ਲਈ, ਜਾਂਦਾ ਜਾਵੇ ਆਪਣੇ ਘਰ ਨੂੰ, ਪਹੁੰਚਦਾ ਪਹੁੰਚਾ ਆਪਣੇ ਘਰ, ਨਹੀਂ ਪਹੁੰਚਦਾ ਨਾ ਪਹੁੰਚੇ ਆਪਣੇ ਘਰ, ਉਹ ਸਾਡੀ ਸਿਰਦਰਦੀ ਨਹੀਂ ਕਹਿੰਦੇ ਹੈਗੀ।
ਠੀਕ ਹੈ, ਇਹਨੂੰ ਕਹਿੰਦੇ ਨੇ ਰਿਸ਼ਤਿਆਂ ਨੂੰ ਪਿਆਰ ਕਰਨਾ। ਫਿੱਟੇ ਮੂੰਹ ਹੈ ਇਹੋ ਜਿਹੇ ਪਿਆਰ ਦੇ। ਮੈਂ ਜਿਹੜੀ ਗੱਲ ਕਰੀ ਹੈ, ਹੁਣ ਤੁਸੀਂ ਕਹੋਗੇ ਵੀ ਜਾਗੋ ਨੂੰ ਕਹਿੰਦੀ ਹੈ, ਖੁਸ਼ੀ ਹੁੰਦੀ ਹੈ, ਜੇ ਹੁੰਦੀ ਹੈ। ਕੁਛ ਸਾਲ ਪਹਿਲਾਂ ਮੈਂ ਖੁਸ਼ੀ ਨੂੰ ਗਲਤ ਨਹੀਂ ਕਿਹਾ, ਮੈਂ ਜਾਗੋ ਨੂੰ ਗਲਤ ਨਹੀਂ ਕਿਹਾ, ਮੈਂ ਗੱਲ ਕਰੀ ਹੈ ਸਮੇਂ ਦੀ। ਕੁਛ ਸਮੇਂ ਪਹਿਲਾਂ ਸਾਡੇ ਹੀ ਘਰ ਦਾ ਵਿਆਹ ਤਾ, ਮੈਂ ਜਾਗੋ ਦੀ ਤਾਂ ਗੱਲ ਕਰੀ ਹੈ। ਉੱਥੇ ਕਿਸੇ ਦਾ ਕਸੂਰ ਨਹੀਂ, ਹੋਣਹਾਰ ਵੀ ਝਗੜ ਜਾਂਦੀ ਹੈ। ਜਿੱਥੇ ਕਹਿੰਦੇ ਆ ਠੀਕਰਾ ਫੁੱਟਣਾ, ਉੱਥੇ ਹੀ ਫੁੱਟਣਾ ਜਾ ਕੇ। ਸੱਤ ਜਣੇ ਗਏ 5 ਮਿੰਟ ਦੇ ਵਿੱਚ, ਇੱਕ ਸਕਾਰਪੀਓ ਭਰੀ ਹੋਈ, ਉਹਦੇ ਵਿੱਚੋਂ ਇੱਕ ਬਚਿਆ। ਸੱਤ ਥਾਈਓਂ ਖਤਮ ਹੋ ਗਏ, ਉਹਨਾਂ ਚੋਂ ਇੱਕ ਬਚਿਆ। ਉਹ ਵੀ ਪਤਾ ਨਹੀਂ ਕਿਹੜਾ ਲਿਆ ਦਿੱਤਾ ਅੱਗੇ ਆ ਗਿਆ। ਉਹ ਵੀ ਬਹੁਤ ਔਖਾ ਮੰਜੇ ਤੋਂ ਠਾਲਿਆ ਮੌਤ ਦੇ ਮੂੰਹ ਚੋਂ। ਠੀਕ ਹੈ, ਜਦ ਅਸੀਂ ਟੁੱਲ ਹੋ ਕੇ ਤੁਰਨਾ ਹੈ ਨਾ ਦਾਰੂ ਨਾਲ, ਦੋ ਘਰਾਂ ਦੇ ਤਾਂ ਚਿਰਾਗੇ ਬੁਝ ਗਏ, ਖਤਮ ਹੀ ਹੋ ਗਈ ਕਹਾਣੀ, ਆਦਮੀ ਉਹ ਨਹੀਂ ਰਿਹਾ ਕੋਈ ਗੋਡੇ ਜਿੰਨਾ ਘਰ 'ਚ, ਉਹ ਵੀ ਸਕੀਆਂ ਭੈਣਾਂ ਦਾ, ਇੱਕੋ ਘਰ 'ਚ ਵਿਆਹੀਆਂ ਹੋਈਆਂ ਤੀਆਂ। ਅਸੀਂ ਜਦ ਜਾਗੋਆਂ ਤੇ ਜਾਂਦੇ ਹਾਂ, ਮੈਂ ਤਾਂ ਕਹਿੰਦੀ ਹਾਂ ਵੀ ਘਰੋਂ ਹੀ ਇਹ ਸਲਾਹ ਕਰਕੇ ਤੁਰੋ ਵੀ ਆਪਣਾ ਇੰਨੇ ਕੁ ਵਜੇ ਜਾਣਾ, ਇੰਨੇ ਕੁ ਵਜੇ ਭਾਈ ਆਪਾਂ ਨੇ ਆ ਜਾਣਾ ਹੈ। ਦੇਖੋ, ਕਿਸੇ ਦਾ ਕੁਛ ਨਹੀਂ ਜਾਂਦਾ, ਪੱਟ ਹੁੰਦੇ ਆ ਜਿਨ੍ਹਾਂ ਦੇ ਮੁੱਕ ਜਾਂਦੇ ਨੇ, ਉਹਨਾਂ ਦੇ ਘਰ ਪੱਟ ਹੁੰਦੇ ਨੇ। ਨਾ ਉੱਥੇ ਸੱਦਣੇ ਵਾਲੇ ਦਾ ਕਸੂਰ ਹੈ, ਨਾ ਉੱਥੇ ਮੁੜਨੇ ਵਾਲੇ ਦਾ ਕਸੂਰ ਹੈ। ਜ਼ਿੰਮੇਵਾਰੀ ਅਸੀਂ ਆਪਣੀ ਖੁਦ ਦੀ ਸਮਝੀਏ। ਫਿਰ ਤੱਤੀ ਲੱਗੀ 'ਚ ਆਪਾਂ ਇੱਕ ਦੂਏ ਨੂੰ ਦੋਸ਼ ਦਈ ਜਾਂਦੇ ਹਾਂ। ਠੀਕ ਹੈ ਜੀ, ਇਹ ਸਾਰੇ ਅਸੀਂ ਕੰਜਰਖਾਨੇ ਤੋਰ ਲਏ, ਵਿਆਹਾਂ ਦੇ ਹੁਣ ਦਿਨ ਵਧਾ ਲਏ। 2-3 ਦਿਨ ਪਹਿਲਾਂ ਅਸੀਂ ਭੋਗ ਪਾ ਦਿੰਦੇ ਹਾਂ, ਸਾਨੂੰ ਪਤਾ ਹੁੰਦਾ ਵੀ ਅਸੀਂ ਕੰਜਰਖਾਨੇ ਬਿਨਾਂ ਬਚਣਾ ਨਹੀਂ, ਸਾਤੇ ਮਹਾਰਾਜ ਦੀ ਆਓ ਭਗਤ ਨਹੀਂ ਕਰ ਹੋਣੀ। ਠੀਕ ਹੈ ਜੀ, ਫਿਰ ਸਾਡੇ ਮੇਲ ਹੋ ਜਾਂਦਾ ਹੈ। ਦੂਏ ਦਿਨ ਕੁੜੀ ਮੁੰਡਾ ਆਨੰਦ ਕਰਾਉਂਦੇ ਨੇ, ਕੁੜੀ ਖਾਲੀ ਓ ਆਪਣੇ ਘਰ ਨੂੰ, ਮੁੰਡਾ ਖਾਲੀ ਓ ਆਪਣੇ ਘਰ ਨੂੰ। ਤੀਏ ਦਿਨ ਜਾਂਦੇ ਨੇ ਪਾਰਟੀ 'ਚ। ਚੌਥੇ ਦਿਨ ਫੇਰ ਜਿਹੜੇ ਖਾਸ ਖਾਸ ਨੇ ਉਹਨਾਂ ਨੂੰ ਪਾਰਟੀ ਕਰਨੀ ਆ, ਜਿਹੜੇ ਆਮ ਆਮ ਜਿਹੇ ਆ ਉਹਨਾਂ ਨੂੰ ਨਿਬੇੜ ਦਿੰਦੇ ਨੇ ਇੱਕ ਦਿਨ ਪਹਿਲਾਂ। ਇਹ ਸਾਡੇ ਮਨਾਂ 'ਚ ਫਰਕ ਆ ਗਏ, ਨਾ ਆਮ ਨੇ ਵੱਧ ਖਾਣਾ, ਨਾ ਖਾਸ ਨੇ ਵੱਧ ਖਾਣਾ, ਖਾਣਾ ਅਗਲੇ ਨੇ ਉਨਾ ਹੀ ਹੈ ਜਿੰਨਾ ਖਿਲਾਉਣਾ ਹੈ। ਇਹਨਾਂ ਚੀਜ਼ਾਂ ਨੂੰ ਸਮੇਟਣ ਦੀ ਕੋਸ਼ਿਸ਼ ਕਰਿਆ ਕਰੋ। ਛੋਟਾ ਪ੍ਰੋਗਰਾਮ ਰੱਖੋ, ਵਧੀਆ ਤਰੀਕੇ ਦਾ ਰੱਖੋ, ਟਾਈਮ ਸਹੀ ਦਾ ਰੱਖੋ।
ਇਹਨਾਂ ਚੀਜ਼ਾਂ 'ਚ ਸਾਡਾ ਖਰਚਾ ਤੇ ਦੇਹ ਦਾ ਨੁਕਸਾਨ ਹੀ ਨੁਕਸਾਨ ਹੈ। ਬਹੁਤ ਮੌਤਾਂ ਹੋ ਜਾਂਦੀਆਂ ਨੇ, ਫਿਰ ਖੁਸ਼ੀ ਗਮੀ ਇਕੱਠੀਆਂ ਹੋ ਜਾਂਦੀਆਂ ਨੇ। ਅਗਲਾ ਕਹਿੰਦਾ ਫਲਾਣੇ ਦੇ ਵਿਆਹ 'ਚ ਗਿਆ ਤਾਂ ਤਾਂ ਸਾਡੇ ਨਾਲ ਆਹ ਹੋ ਗਿਆ, ਢਿਮਕੇ 'ਚ ਗਿਆ ਤਾਂ ਅਗਲੇ ਨੂੰ ਕਲੰਕ ਲੱਗ ਜਾਂਦਾ ਸਾਰੀ ਜ਼ਿੰਦਗੀ ਲਈ। ਠੀਕ ਹੈ ਜੀ। ਨੰਬਰ 2 'ਤੇ ਸਾਡੇ ਖਰਚੇ ਵੱਧ ਗਏ। ਅਸੀਂ ਭਾਵੇਂ ਕਿਸੇ ਤੋਂ ਫੜ ਕੇ ਕਰੀਏ ਵਿਆਹ, ਪਰ ਕਰਨਾ ਆਪਾਂ ਚਾਚੇ ਤਾਏ ਤੋਂ ਉੱਪਰ ਨੂੰ ਹੈ, ਬੱਲੇ ਬੱਲੇ ਕਰਾਉਣੀ ਹੈ। ਮੈਂ ਤਾਂ ਕਹਿੰਦੀ ਆ ਵੀ ਜੇ ਸਮਝਦਾਰ ਹੋਣ ਕੁੜੀ ਵਾਲੇ ਔਰ ਮੁੰਡੇ ਵਾਲੇ, ਸ਼ੋਸ਼ੇਬਾਜ਼ੀ ਤੋਂ ਬਾਹਰ ਆ ਕੇ, ਅੱਜ ਦੇ ਸਮੇਂ 'ਚ 35-40 ਲੱਖ ਵੱਟ 'ਤੇ ਪਿਆ ਜਿਹੜਾ ਧੀ ਵਾਲੇ ਦਾ ਲੱਗਦਾ ਹੈ। 25-25 ਨਾਲ ਤਾਂ ਹੁੰਦਾ ਨਹੀਂ ਗੁਜ਼ਾਰਾ। 35-40 ਲੱਖ ਸਣੇ ਗੱਡੀ ਗੁੱਡੀ ਵੱਟ 'ਤੇ ਪਿਆ। ਉਹ 35-40 ਲੱਖ ਹੋ ਗਿਆ। ਮੁੰਡੇ ਵਾਲਿਆਂ ਦਾ ਕੁੜੀ ਦੇ ਗੋਲਡ ਦੇ ਸਣੇ 25-30 ਲੱਖ ਉਹਨਾਂ ਦਾ ਵੀ ਵੱਟ 'ਤੇ ਪਿਆ। ਨਾ ਤਾਂ ਕੱਪੜਾ ਮਾੜਾ ਅੱਜ ਕੱਲ੍ਹ ਦੇ ਹੁੰਦਾ, ਨਾ ਗੋਲਡ ਥੋੜ੍ਹਾ ਬਹੁਤਾ ਪਾ ਹੁੰਦਾ। ਫਿਰ ਬਾਕੀ ਹੋਰ ਵੀ ਆਪਾਂ ਨੇ ਉੱਪਰਲੀਆਂ ਸ਼ੋਸ਼ੇਬਾਜ਼ੀਆਂ ਕਰਨੀਆਂ ਹੁੰਦੀਆਂ ਨੇ, ਹੈ ਨਾ ਬਈ, ਉਹ ਵੀ ਪੈਲਸ ਪੁਲਸ 'ਚ ਬੁੱਕ ਕਰ ਲੈਂਦੇ ਨੇ ਪਾਰਟੀਆਂ ਸ਼ਾਰਟੀਆਂ ਲਈ। 25-30 ਲੱਖ ਉਹਨਾਂ ਦਾ ਵੀ ਵੱਟ 'ਤੇ ਪਿਆ। ਜੇ ਤੁਸੀਂ ਇੰਨਾ ਸਾਰਾ ਪੈਸਾ ਇਕੱਠਾ ਕਰਕੇ 70-80 ਲੱਖ ਰੁਪਈਆ ਤੁਸੀਂ ਆਪਣੇ ਬੱਚਿਆਂ ਦੇ ਹੀ ਨਾਂ ਕਰਾ ਦਿਓ, ਤੁਹਾਨੂੰ ਦੇਖ ਕੇ ਕੋਈ ਹੋਰ ਵੀ ਸੁਧਰੂ। ਗੁਰਦੁਆਰੇ ਜਾਓ, ਆਨੰਦ ਲੈ ਲਓ। ਕੁੜੀ ਨੇ ਤਾਂ ਇਕੱਲੇ ਆਨੰਦ ਕਰਕੇ ਦੋ ਫੁਲਕੇ ਛਕ ਕੇ ਵੀ ਸਾਡੇ ਘਰ ਆ ਜਾਣਾ, ਕੁੜੀ ਨੇ ਸ਼ਾਮ ਥਾਈਂ 50-60 ਲੱਖ ਲਵਾ ਕੇ ਵੀ ਸਾਡੇ ਘਰ ਆ ਜਾਣਾ। ਕੁੜੀ ਦਾ ਫੇਰ ਨਹੀਂ ਪਤਾ ਵੀ ਤੁਹਾਨੂੰ ਆ ਕੇ ਰੋਟੀ ਦਊਗੀ ਕਿ ਨਹੀਂ ਦਊਗੀ, ਉਹ ਬਾਅਦ ਦੀਆਂ ਗੱਲਾਂ। ਤੁਸੀਂ ਆਪਣਾ ਆਪ ਵੀ ਮਾਂਜ ਲਿਆ, ਗਾਹਾਂ ਵਾਲੇ ਵੀ ਮਾਂਜ ਤੇ। ਇਹਨਾਂ ਚੀਜ਼ਾਂ ਤੋਂ ਮਾੜਾ ਮੋਟਾ ਕਹਿੰਦੇ ਹੁੰਦੇ ਨੇ ਗੁਰੇਜ਼ ਕਰੋ। ਕੁਛ ਨਹੀਂ ਰੱਖਿਆ ਇਹਨਾਂ ਗੱਲਾਂ 'ਚ। ਅਸੀਂ ਸ਼ੋਸ਼ੇਬਾਜ਼ੀਆਂ 'ਚ ਬਹੁਤ ਫਸ ਗਏ। ਨਿਕਲ ਜਾਓ ਜਮਾਂ ਹੀ ਇਹਨਾਂ 'ਚੋਂ, ਕੁਛ ਨਹੀਂ ਰੱਖਿਆ। ਉਹੀ ਗੱਲਾਂ, ਕੁਛ ਨਹੀਂ ਰੱਖਿਆ ਇਹਨਾਂ ਗੱਲਾਂ 'ਚ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸਬਸਕ੍ਰਾਈਬ ਨਹੀਂ ਤੁਸੀਂ ਕਰਦੇ। ਸਾਡੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਕੌੜੀਆਂ ਜ਼ਰੂਰ ਹੈ। ਮੈਂ ਜੋ ਕਹਿੰਦੀ ਹਾਂ ਅਗਲੇ ਦੇ ਮੂੰਹ 'ਤੇ ਹੀ ਕਹਿ ਦਿੰਦੀ ਹਾਂ, ਮੂੰਹ 'ਤੇ ਹੀ ਸੁਣਨਾ ਪਸੰਦ ਕਰਦੀ ਹਾਂ, ਪਿੱਠ ਪਿੱਛੇ ਨਹੀਂ। ਤੀਏ ਬੰਦੇ ਤੋਂ ਗੱਲ ਜਦ ਪਤਾ ਲੱਗਦੀ ਹੈ ਨਾ, ਫਿਰ ਸਾਨੂੰ ਤਕਲੀਫ ਹੁੰਦੀ ਹੈ। ਮੂੰਹ 'ਤੇ ਹੀ ਸੁਣਾ ਦਿਆ ਕਰੋ ਜਿਹਨੇ ਸੁਣਾਉਣੀ ਆ। ਠੀਕ ਹੈ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।